ਇੱਕ ਛੋਟਾ ਜਿਹਾ ਉਪਾਅ ਕੋਰਟ ਕਚਹਿਰੀ ਦੇ ਕੇਸਾਂ ਤੋਂ ਦਵੇ ਮੁਕਤੀ ਦਿਲਾ। ਬਹੁਤ ਸਮਾਂ ਹੋ ਗਿਆ ਤੁਹਾਨੂੰ ਕੋਰਟ ਕੇਸਾਂ ਦੇ ਵਿੱਚ ਫਸੇ ਹੋਏ, ਲਿਟੀਗੇਸ਼ਨ 'ਚ ਫਸੇ ਹੋਏ, ਕਚਹਿਰੀਆਂ ਦੇ ਚੱਕਰ ਲਗਾ ਰਹੇ ਹੋ, ਪਰ ਬਾਰ-ਬਾਰ ਤੁਹਾਨੂੰ ਜਾਣਾ ਪੈਂਦਾ ਤੇ ਉਹਦਾ ਤੁਹਾਡੇ ਕਾਰੋਬਾਰ ਤੇ ਵੀ ਅਸਰ ਪੈਂਦਾ ਤੇ ਦਿਨ ਪ੍ਰਤੀ ਦਿਨ ਤੁਹਾਡੀ ਮਾਨਸਿਕ ਪਰੇਸ਼ਾਨੀ ਵੀ ਵੱਧ ਰਹੀ ਆ ਤੇ ਹੈਲਥ ਇਸ਼ੂਜ਼ ਵੀ ਆ ਰਹੇ ਨੇ ਤੇ ਦਿਨ ਪ੍ਰਤੀ ਦਿਨ ਤੁਸੀਂ ਕਰਜ਼ੇ 'ਚ ਵੀ ਧੱਸਦੇ ਜਾ ਰਹੇ ਹੋ। ਤੇ ਦੋਸਤੋ, ਛੋਟਾ ਜਿਹਾ ਉਪਾਅ ਕਰਕੇ ਦੇਖਣਾ, ਰਿਜ਼ਲਟ ਜ਼ਰੂਰ ਮਿਲੇਗਾ। ਤੁਸੀਂ ਗੁੜ ਲੈ ਲੈਣਾ ਦੋਸਤੋ, ਉਹਨੂੰ ਪੀਸ ਕੇ ਆਟੇ 'ਚ ਮਿਕਸ ਕਰਕੇ ਉਹਦੀਆਂ ਪੂੜੀਆਂ ਬਣਾਉਣੀਆਂ ਨੇ ਔਰ ਡੀਪ ਫਰਾਈ ਕਰਕੇ 10 ਪੂੜੀਆਂ ਬਣਾ ਕੇ ਸ਼ਨੀਵਾਰ ਦੇ ਸ਼ਨੀਵਾਰ ਹਨੂਮਾਨ ਜੀ ਦੇ ਚਰਨਾਂ 'ਚ ਭੋਗ ਲਗਾਉਣ ਤੋਂ ਬਾਅਦ 10 ਗਰੀਬਾਂ ਨੂੰ ਡੋਨੇਟ ਕਰਨੀਆਂ ਨੇ। ਹਰ ਸ਼ਨੀਵਾਰ ਕਰੋ, ਤੁਹਾਡੇ ਕੇਸ ਵੀ ਮੁੱਕ ਜਾਣਗੇ ਤੇ ਕਰਜ਼ਾ ਵੀ ਖਤਮ ਹੋ ਜਾਏ, ਮਾਨਸਿਕ ਪਰੇਸ਼ਾਨੀਆਂ ਵੀ। ਬਾਕੀ ਜਾਣਕਾਰੀ ਲੈਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ।